ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਚਿਰ ਬਾਅਦ ਆਪਾਂ ਲਾਈਵ ਆਏ ਆ ਜੀ। ਹੋਰ ਸੁਣਾਓ ਜੀ, ਕੀ ਹਾਲ? ਸਾਰਾ ਹੀ ਪੱਟ ਕੇ ਲੈ ਗਿਆ ਪਿੰਡ 'ਚ ਆਪਦਾ ਸਿਸਟਮ ਜਿਹਾ। ਤੇ ਬਾਕੀ ਹਲੇ ਕੋਈ ਹੋਰ ਵਾਈਫਾਈ ਦਾ ਹੋ ਨਹੀਂ ਰਿਹਾ ਜੁਗਾੜ, ਉਹਦੇ ਕਰਕੇ ਕੋਈ ਲੌਂਗ ਵੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਕਮੈਂਟ ਵੀ ਕਰਿਆ ਕਰੋ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਕਿੱਥੇ ਕਿੱਥੇ ਮੀਂਹ ਪੈ ਗਿਆ ਜੀ? ਸਾਡੇ ਤਾਂ ਮੀਂਹ ਭੋਰਾ ਨਹੀਂ ਆਇਆ ਹਾਲੇ। ਬੱਦਲ ਜਿਹੇ ਹੋਏ ਪਏ ਨੇ, ਬਾਰਿਸ਼ ਹੋਈ। ਆਪਾਂ ਸੂਟ ਸਿਉਂ ਰਹੇ ਸੀਗੇ। ਤੁਹਾਨੂੰ ਦੱਸਿਆ ਹੀ ਸੀ ਨਾ ਜੀ, ਮਸ਼ੀਨ ਆਪਾਂ ਨਵੀਂ ਲੈ ਲਈ ਸੀਗੀ। ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਕ ਆਪਾਂ ਕੂਲਰ ਲੈ ਲਿਆ ਸੀਗਾ ਜੀ ਨਵਾਂ, ਇੱਕ ਮਸ਼ੀਨ ਲੈ ਲਈ। ਮਸ਼ੀਨ ਬਿਨਾਂ ਤਾਂ ਆਪਾਂ ਨੂੰ ਸਰਦਾ ਹੀ ਨਹੀਂ ਸੀਗਾ ਨਹੀਂ, ਆਪਣੀ ਮਸ਼ੀਨ ਥੋੜ੍ਹੀ ਪੁਰਾਣੀ ਸੀਗੀ ਤੇ ਖਰਾਬ ਖਰੂਬ ਹੋ ਜਾਂਦੀ ਸੀਗੀ, ਫਿਰ ਤਾਂ ਆਪਾਂ ਥੋੜ੍ਹੇ ਜਿਹੇ ਦਿਨ ਹੋ ਗਏ ਨਵੀਂ ਲਿਆਂਦੀ ਨੂੰ। ਤੇ ਸ਼ਾਰਟ ਬਲੌਗ ਤਾਂ ਆਪਣਾ ਆਇਆ ਹੀ ਸੀਗਾ ਜੀ, ਹਨਾ, ਮਸ਼ੀਨ ਵਾਲਾ, ਤੇ ਲੌਂਗ ਵੀਡੀਓ ਨਹੀਂ ਆਈ ਆਪਣਾ ਕੋਈ, ਲੌਂਗ ਲੌਂਗ ਬਲੌਗ ਨਹੀਂ ਆਇਆ ਗਾ। ਤੇ ਬਸ ਲੌਂਗ ਬਲੌਗ ਤੁਹਾਨੂੰ ਦੱਸਿਆ ਵੀ ਆਪਣੇ ਨੈਟਵਰਕ ਦੀ ਪ੍ਰੋਬਲਮ ਕਰਕੇ ਨਹੀਂ ਪਾਇਆ ਗਿਆ ਜੀ, ਹਨਾ। ਤੇ ਅੱਜ ਮੈਂ ਕਿਹਾ ਚਲੋ ਜਿੰਨਾ ਕੁ ਨੈਟਵਰਕ ਆਉਂਦਾ ਆਪਾਂ ਉਨਾ ਕੁ ਲਾਈਵ ਚਲਾ ਕੇ ਦੇਖਦੇ ਹਾਂ। ਸੂਟ ਹੀ ਕਰੀ ਜਾਂਦੇ ਸੀਗੇ ਆਪਾਂ ਸਟਿਚ। ਹੁਣ ਮੌਸਮ ਜਿਹਾ ਸੈੱਟ ਹੋ ਗਿਆ। ਗਰਮੀ ਦੁਪਹਿਰੇ ਤਾਂ ਹੋ ਜਾਂਦੀ ਹੈ ਜੀ, ਪਰ ਹੁਣ ਨਹੀਂ, ਥੋੜਾ ਮੌਸਮ ਮੀਂਹ ਮੂੰਹ ਆਸੇ ਪਾਸੇ ਪੈ ਗਿਆ, ਉਹਦੇ ਨਾਲ ਮੌਸਮ ਠੀਕ ਹੋ ਗਿਆ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਹਾਂਜੀ, ਦੱਸੋ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ ਜੀ ਆਪਣੀ ਵੀਡੀਓ, ਕਿਹੜੇ ਪਿੰਡ ਸ਼ਹਿਰ ਤੋਂ ਵੇਖ ਰਹੇ ਹੋ, ਜ਼ਰੂਰ ਦੱਸੋ ਜੀ।
ਤੇ ਆਪਾਂ ਇਸ ਤਰ੍ਹਾਂ ਕਮੀਜ਼ ਤੇ ਪੱਟੀ ਲਾਈ ਹੈ। ਇਹ ਕਮੀਜ਼ ਹੈ ਤੇ ਸਲਵਾਰ ਹੈ ਇਸ ਤਰ੍ਹਾਂ ਦੀ। ਸੋਹਣਾ ਲੱਗਦਾ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਜੀ ਵੀਡੀਓ ਨੂੰ। ਸ਼ਾਰਟ ਵੀਡੀਓ ਪਾਉਣੀ ਹੁੰਦੀ ਜੀ, ਹੁਣ ਆਪਾਂ ਲੌਂਗ ਵੀਡੀਓ ਨਾ ਤੁਹਾਨੂੰ ਦੱਸਿਆ ਹੀ ਹੈ ਹਨਾ, ਆਪਣੇ ਵਾਈਫਾਈ ਦੀ ਪ੍ਰੋਬਲਮ ਕਰਕੇ ਆਪਣੀ ਸ਼ਾਰਟ ਵੀ ਵੀਡੀਓ ਆ ਜਾਂਦੀ ਹੈ, ਲੌਂਗ ਨਹੀਂ ਆਉਂਦੀ ਗੀ। ਤੇ ਵੇਖਦੇ ਹਾਂ ਜੀ, ਜੇ ਹਨਾ ਕੋਈ ਹੋ ਸਕਿਆ ਤਾਂ ਆਪਾਂ ਲਗਵਾਵਾਂਗੇ, ਪਰ ਥੋੜ੍ਹਾ ਸਾਡੇ ਗੋਨਿਆਣੇ ਮੰਡੀ ਇੱਧਰੋਂ ਕਰਕੇ ਨਾ ਉਹ ਹੋ ਰਿਹਾ ਗਾ, ਬੰਦ ਕੀਤੇ ਪਏ ਆ ਵਾਈਫਾਈ ਲੱਗਣੇ, ਤਾਂਹੀਓ ਹਾਲੇ ਚੱਲ ਨਹੀਂ ਰਿਹਾ ਇਹ ਸਿਸਟਮ। ਚਲੋ ਜੀ, ਆਪਾਂ ਦੁਬਾਰਾ ਫੇਰ ਲਾਈਵ ਹੋਵਾਂਗੇ ਜੀ। ਤੇ ਆਪਾਂ ਨਾ ਥੋੜ੍ਹਾ ਕੰਮ ਕਰਨਾ ਸੀਗਾ, ਇਸੇ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਟਾਈਮ ਚਲਾ ਕੇ ਵੇਖਦੇ ਹਾਂ ਲਾਈਵ, ਹੈ ਨਾ ਜੀ। ਤੇ ਮੈਂ ਤੁਹਾਨੂੰ ਫਿਰ ਰੁਕ ਕੇ ਕਰਦੀ ਹਾਂ ਜੀ, ਸ਼ਾਮ ਨੂੰ ਫੇਰ ਕਰਦੇ ਹਾਂ। ਚਲੋ thank you ਜੀ। ਤੇ ਤੁਸੀਂ ਪਲੀਜ਼ ਚੈਨਲ ਤੇ ਜਿਹੜੇ ਨਵੇਂ ਜੁੜਦੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਨਾਲੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਸਾਡੀਆਂ ਸ਼ਾਰਟ ਵੀਡੀਓ ਤਾਂ ਆਉਂਦੀਆਂ ਤੇ ਪਰ ਲੌਂਗ ਨਹੀਂ ਆ ਰਹੀਆਂ, ਉਹਦੀ ਵੀ ਪ੍ਰੋਬਲਮ ਹੋਈ ਪਈ ਹੈ, ਕਰਦੇ ਨੇ ਜੀ, ਉਹਦਾ ਵੀ ਕੋਈ ਨਾ ਕੋਈ ਹੱਲ ਕਰਦੇ ਆਂਗੇ। ਤੇ ਆਪਾਂ ਸੂਟ ਸਟਿਚ ਕਰ ਰਹੇ ਸੀ, ਇਸ ਤਰ੍ਹਾਂ ਦੀ ਪੱਟੀ ਲਾ ਲਈ ਕਮੀਜ਼ ਤੇ ਆਪਾਂ। ਹੁਣ ਆਪਾਂ ਬਾਹਾਂ ਤੇ ਲਾਵਾਂਗੇ, ਬਾਕੀ ਸਾਰਾ ਸਟਿਚ ਕਰੀ ਬੈਠੇ ਆ। ਇਸ ਤਰ੍ਹਾਂ ਹਾਲੇ ਬਾਹਾਂ ਤੇ ਰਹਿੰਦੀ ਲਾਉਣ। ਸਲਵਾਰ ਸਟਿਚ ਹੋ ਗਈ ਸੀਗੀ। ਚਲੋ ਜੀ, ਫਿਰ ਆਪਾਂ ਫਿਰ ਮਿਲਦੇ ਹਾਂ ਜੀ ਤੁਹਾਨੂੰ, ਹਨਾ। ਤੇ ਓਨਾ ਚਿਰ ਪਲੀਜ਼ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਨਵੇਂ ਵੀਡੀਓ ਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ, ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਬਹੁਤ ਵਧੀਆ ਜੀ ਰਿਸਪੌਂਸ ਹੈਗਾ ਤੇ ਬਹੁਤ ਵਧੀਆ ਰਿਸਪੌਂਸ ਦੀ ਆਪਾਂ ਆਸ ਕਰਦੇ ਹਾਂ, ਹਨਾ ਜੀ। ਤੇ ਚਲੋ ਵਾਹਿਗੁਰੂ ਕਰੇ ਪਰਮਾਤਮਾ ਆਪਣਾ ਰਿਸ਼ਤਾ ਇਦਾਂ ਹੀ ਬਣਿਆ ਰਹੇ ਜੀ, ਹਨਾ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।